ਜੀ ਸਰ ਕੀ ਹੋਇਆ ਇਸ ਇਨਕਾਉਂਟਰ ਹੈ ਇਹ ਇੱਥੇ ਜੀ ਮਾਨਜੋਗ ਸੀਐਮ ਪੰਜਾਬ ਮਾਨਜੋਗ ਡੀਜੀਪੀ ਪੰਜਾਬ ਤੇ ਮਾਨਜੋਗ ਡੀਆਈਜੀ ਪਟਿਆਲਾ ਰੇਂਜ ਦੀ ਬਿਲਕੁਲ ਕਲੀਅਰ ਕਟ ਪਾਲਿਸੀ ਹੈਗੀ ਆ ਕਿ ਜ਼ੀਰੋ ਟੋਲਰੈਂਸ ਟਵਰਡਸ ਗੈਂਗਸਟਰਸ ਐਂਡ ਐਂਟੀਸੋਸ਼ਲ 엘ਮੈਂਟਸ ਸਾਡੀ ਪਟਿਆਲਾ ਪੁਲਿਸ ਦੀ ਟੀਮ ਨੂੰ ਅੱਜ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਲਾਈਵ ਆਪਰੇਸ਼ਨ ਦੇ ਦੌਰਾਨ ਜਿਹੜੀ ਪੁਲਿਸ ਪਾਰਟੀ ਹੈਗੀ ਲੀਡ ਬਾਈ ਐਸਪੀ ਇਨਵੈਸਟੀਗੇਸ਼ਨ ਗੁਰਬੰਧ ਸਿੰਘ ਬੈਂਸ ਤੇ ਇਨਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਇਹ ਸ਼ੱਕੀ ਅਨਸਰਾਂ ਦੀ ਤਲਾਸ਼ 'ਚ ਲਾਈਫ ਪੈਟਰੋਲਿੰਗ ਸਾਡੇ ਕੋਲੇ ਸੀਗੀ ਕੋਈ ਸੋਰਸ ਇਨਫੋਰਮੇਸ਼ਨ ਸੀਗੀ ਕਿ ਕੋਈ ਸ਼ੱਕੀ ਅਨਸਰ ਪਟਿਆਲੇ ਸ਼ਹਿਰ 'ਚ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ ਤੇ ਉਹਦੇ ਬਾਬਤ ਜਦੋਂ ਇਹਨਾਂ ਨੇ ਇੱਕ ਜਿਹੜਾ ਇਹ ਗੁਰਚਰਨ ਸਿੰਘ ਉਰਫ ਕਾਲੂ ਹੈਗਾ ਆ ਇਕੜੂਆ ਏਰੀਆ ਮੋਹੜੀ ਦਾ ਰਹਿਣ ਵਾਲਾ ਆ ਇਹਨੂੰ ਰਾਉਂਡ ਅਪ ਕੀਤਾ ਤੇ ਉਸ ਆਪਰੇਸ਼ਨ ਦੌਰਾਨ ਇਨੇ ਪੁਲਿਸ ਪਾਰਟੀ ਦੇ ਉੱਪਰ ਚਾਰ ਫਾਇਰ ਜਿਹੜੇ ਆ ਬੱਤੀ ਬੋਰ ਤੇ ਪਿਸਤੌਲ ਤੋਂ ਆਪਣੇ ਨਜਾਇਜ਼ ਹਸਲੇ ਤੋਂ ਇਨੇ ਚਾਰ ਫਾਇਰ ਕੀਤੇ ਤੇ ਪੁਲਿਸ ਪਾਰਟੀ ਨੇ ਬਹੁਤ ਬਾਧਰੀ ਨਾਲ ਤੇ ਰੈਸਟ੍ਰੇਂਟ ਦਾ ਜਿਹੜਾ ਨਮੂਨਾ ਪੇਸ਼ ਕਰਦੇ ਹੋਏ ਰਿਟੈਲੀਏਟਰੀ ਫਾਇਰ ਕੀਤਾ ਤੇ ਇਹਨੂੰ ਗਨ ਸ਼ਾਟ ਇੰਜਰੀ ਦੇ ਲੈਕਚਰ ਹੋਈ ਆ ਤੇ ਇਹ ਇਸ ਦੋਸ਼ੀ ਦਾ ਜਿਹੜਾ ਕ੍ਰਿਮినਲ ਪਿਛੋਕੜ ਹੈਗਾ ਹੈ ਆ ਹੀ ਇਜ਼ ਅ ਹਾਰਡਨ ਕ੍ਰਿਮినਲ ਤੇ 8 ਤੋਂ ਜ਼ਿਆਦਾ ਮੁਕਦਮੇ ਇਹਦੇ ਉੱਪਰ ਡਕੈਤੀ ਦੇ ਆਰਮ ਡਰਾਬਰੀ ਦੇ ਐਨਡੀਪੀਐਸ ਐਕਟ ਦੇ ਇਰਾਦਾ ਕਤਲ ਵਗੈਰਾ ਦੇ ਦਰਜ ਨੇ ਤੇ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਬਿਲਕੁਲ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਆ ਜੀ ਜੇਕਰ ਪੁਲਿਸ ਦੇ ਉੱਪਰ ਕੋਈ ਵੀ ਗੈਂਗਸਟਰ ਜਾਂ ਕ੍ਰਿਮినਲ ਅਨਸਰ ਹਮ ਲਾ ਕਰੂਗਾ ਤੇ ਪੁਲਿਸ ਬਿਲਕੁਲ ਉਹਦਾ ਪਖਤਾ ਜਵਾਬ ਦੇਊਗੀ ਤੇ ਅਸੀਂ ਕਿਸੇ ਪ੍ਰਕਾਰ ਨਾਲ ਵੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈਗੀ ਆ ਇਹਨੂੰ ਅਸੀਂ ਬਿਲਕੁਲ ਖਰਾਬ ਨਹੀਂ ਹੋਣ ਦਵਾਂਗੇ ਤੇ ਇਹ ਸਾਨੂੰ ਬਿਲਕੁਲ ਕਲੀਅਰ ਡਾਇਰੈਕਸ਼ਨਸ ਨੇ ਸਰ ਇਹ ਕਿੱਥੇ ਦਾ ਕੀ ਦਾ ਬੈਕਗ੍ਰਾਉਂਡ ਕੀ ਸੀਗਾ ਕਿੱਥੇ ਦਾ ਦੇਖੋ ਇਹ ਕਾਫੀ ਜਿਵੇਂ ਮੈਂ ਪਹਿਲਾਂ ਦੱਸਿਆ ਇਹਦੇ ਤੇ 8 ਤੋਂ ਜ਼ਿਆਦਾ ਮੁਕਦਮੇ ਦਰਜ ਨੇ ਹਾਰਡ ਹਨ ਕ੍ਰਿਮੀਨਲ ਆ ਇਹ ਹੁਣ ਬੇਲ ਤੇ ਸੀਗਾ ਇਸ ਬੇਲ ਪੀਰੀਅਡ ਦੇ ਦੌਰਾਨ ਇੰਨੇ ਇੱਕ ਸਕੋਰਪੀਓ ਗੱਡੀ ਜਿਹੜੀ ਆ ਉਹ ਵੀ ਇੰਨੇ ਲੁੱਟੀ ਸੀ ਤ੍ਰਿਪੜੀ ਏਰੀਏ ਤੋਂ ਕੁਝ ਦਿਨ ਪਹਿਲਾਂ ਤੇ ਉਸ ਸਕੋਰਪੀਓ ਗੱਡੀ ਦੀ ਲੁੱਟਣ ਦਾ ਵੀ ਇਹੀ ਮਕਸਦ ਸੀਗਾ ਕਿ ਉਸ ਗੱਡੀ ਰਾਹੀਂ ਵੀ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ ਨਜਾਇਜ਼ ਹਥਿਆਰ ਵੀ ਇਹਦੇ ਤੋਂ ਬਰਾਮਦ ਹੋਇਆ ਤੇ ਬਹੁਤ ਹੀ ਇਹ ਟ੍ਰਿਗਰ ਹੈਪੀ ਜਿਹੜਾ ਗੈਂਗਸਟਰ ਸੀਗਾ ਇਹਨੇ ਚਾਰ ਰੌਂਦ ਫੈਰ ਕੀਤੇ ਤੇ ਬਿਲਕੁਲ ਪੁਖਤਾ ਜਿਹੜੀ ਜਵਾਬੀ ਕਾਰਵਾਈ ਸਾਡੀ ਟੀਮ ਨੇ ਕੀਤੀ ਤੇ ਅੱਗੇ ਵੀ ਅਸੀਂ ਇਨਸ਼ੋਰ ਕਰਾਂਗੇ ਕਿ ਗੈਂਗਸਟਰਸ ਦੇ ਖਿਲਾਫ ਸਟ੍ਰਿਕਟ ਐਕਸ਼ਨ ਹੋਵੇ ਸਰ ਇਹ ਇਕੱਲੇ ਹੀ ਸੀਗਾ ਇਸ ਵਕਤ ਹਾਂਜੀ ਇਹ ਇਕੱਲੇ ਹੀ ਸੀਗਾ ਬਾਕੀ ਇਨਵੈਸਟੀਗੇਟ ਕਰ ਰਹੇ ਹਾਂ ਹਸਪੀਟਲ ਚ ਦਾਖਲ ਨੇ ਜੀ ਹਾਂਜੀ ਇਹਨੂੰ ਜਾਂਚ ਦੇ ਅਨੁਸਾਰ ਹਸਪਤਾਲ ਚ ਦਾਖਲ ਕਰਾਇਆ ਗਿਆ ਤੇ ਇਹਦੇ ਹੋਰ ਕਿਹੜੇ ਕਿਹੜੇ ਗੈਂਗਸਟਰਸ ਨਾਲ ਤਾਲੁਕਾਤ ਹੈਗੇ ਆ ਉਹ ਸੀ ਵੈਰੀਫਾਈ ਹੋ ਰਿਹਾ ਹੈ ਜੀ ਮਲਾਜਮ ਨੇ ਕਿਹਾ ਕਿ ਕਿਹੜੀ ਨਿਕਲੀ ਸਰ ਪੁਲਿਸ